ਪਾਉਂ ਦੇ ਵਿੱਚ ਬਹੁਤ ਵੱਡੀਆਂ ਦੁਬਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਪਾਉਂ ਦੇ ਵਿੱਚ ਬਹੁਤ ਵੱਡੇ ਬਦਲ ਤੇ ਨਗਾਰ ਆਇਆ ਜਿੱਥੇ ਪਿੱਛੇ ਬੇਅਦਬੀਆਂ ਦਾ ਮੁੱਦਾ ਬਹੁਤ ਪਖਿਆ ਰਿਹਾ ਉਥੇ ਇੱਕ ਅਹਿਮ ਮੁੱਦਾ ਜਿਹੜਾ ਹੈ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਕੁਰਦਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ 4 ਸਾਲੋਂ ਪ੍ਰਧਾਨ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅਮਰਤ ਵੀ ਛਕਿਆ ਆ ਲੇਕਿਨ ਜਿਹੜੀ ਮਰਜ਼ਾ ਦਾ ਉੱਤੇ ਪੂਰਾ ਨਹੀਂ ਖੜੇ ਹੋਏ ਕਿਉਂਕਿ ਇੱਕ ਤਾਂ ਉਹਨਾਂ ਦੇ ਕੁੜੀ ਮਾਰ ਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ ਉਹ ਤੋਂ ਸਜ਼ਾ ਹੋ ਚੁੱਕੀ ਆ ਹਜੇ ਜ਼ਮਾਨਤੇ ਉੱਾਰ ਆਏ ਹੋਏ ਆ ਜੇ ਕੋ ਗੁਰਮਤ ਮਜਾਦਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਵਰਜਿਤ ਕੀਤਾ ਗਿਆ ਬਹੁਤ ਵੱਡੀ ਅਵਗਿਆ ਆ ਦੂਜਾ ਉਹ ਰੋਮਾ ਦੀ ਬਿਆਦਵੀ ਕਰਦੇ ਰਹੇ ਆ ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਉਹਨਾਂ ਨੇ ਗੁਰੂ ਮਹਾਰਾਜ ਦੀ ਜੋ ਮਰਜਾਦਾ ਆ ਜਾਣ ਬੁੱਝ ਕੇ ਭੰਗ ਕੀਤੀ ਆ ਇਹ ਕਿਸੇ ਨੇ ਵੀ ਉਹਦੀ ਬਾਤ ਤਵੱਜੋ ਨਹੀਂ ਦਿੱਤੀ ਬਹੁਤ ਕੁਝ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ 'ਚ ਸ਼ਬਦ ਆ ਰਿਹਾ ਪਰ ਕਿਸੇ ਨੇ ਉਹਦੀ ਸੜਾਈ ਨਹੀਂ ਕੀਤੀ ਅੱਜ ਅਸੀਂ ਇਹ ਆਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਇਸਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ ਜਿਹੜਾ ਉਹਨੂੰ ਵਿਚਾਰ ਨਹੀਂ ਰੱਖ ਕੇ ਕੋਈ ਦਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ ਇਸੇ ਤਰ੍ਹਾਂ ਬੇਨਤੀ ਕਰਨ ਵਾਸਤੇ ਕਿ ਬੀਬੀ ਜਗੀਰ ਕੌਰ ਨੂੰ ਸ੍ਰੀ ਕਾਲ ਸਾਹਿਬ ਤੇ ਤਲਬ ਕਰਕੇ ਉਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜਿਹੜੀ ਅਗਿਆਸਕੀ ਜੂ ਪਾਸੇ ਤੇ ਮਰਜ਼ਾਦਾ ਉਹ ਭੰਗ ਤੋਂ ਕੀਤੀ ਤੇ ਤੁਸੀਂ ਰੋਮਾਂ ਦੀ ਬਿਆਦਵੀ ਕੋ ਕੀਤੀ ਉਹਦਾ ਸਪਸ਼ਟਿਕਰ ਲੈ ਕੇ ਉਹਨਾਂ ਨੂੰ ਧਾਰਮਿਕ ਰੋਹ ਰੀਤਾਂ ਅਨੁਸਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਸਾਡਾ ਮੰਗ ਪੱਤਰ ਸੀ ਅੱਜ ਦਾ ਜੋ ਅਸੀਂ ਸੰਤਾ ਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ ਸਿੰਘ ਸਾਹਿਬ ਵੱਲੋਂ ਪੀਰ ਸਵਾਚਨ ਦੀ ਤਿਆਰੀ ਸਿੰਘ ਸਾਹਿਬ ਵੱਲੋਂ ਭਾਸ਼ਣ ਦਿੱਤਾ ਗਿਆ ਕਿ ਅਸੀਂ ਇੱਥੇ ਜੋ ਬੰਦ ਦੀ ਕਾਰਮਿਓ ਕਰਾਂਗੇ ਪਪੀਜੀ ਗੀਰ ਕੋ ਰੀ ਹੋ ਲੋ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਨੂੰ ਅਸੀਂ ਪ੍ਰਵਾਨ ਕਰਦੇ ਆ ਭਾਵੇਂ ਉਹ ਬੇਦਬੀ ਕਾਣ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸਮਾਵਾ ਦੀ ਗੱਲ ਹੋਵੇ ਜਾਂ ਪਹਿਲੂ ਕੋਈ ਹੋਵੇ ਉਹ ਤੇ ਪਹਿਲੋਂ ਹੀ ਮੰਗ ਰਿਹਾ ਕਿ ਜੇ ਸਾਡੀਆਂ ਦੇਖੋ ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਆ ਜਿਹੜੀਆਂ ਉਹਨਾਂ ਸੁਧਾਰ ਲਹਿਰ ਬਣਾਈ ਆ ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ ਖੁਦ ਦੇਖੋ ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਨਾ ਮਰਜ਼ਾਦਾ ਦੇ ਵਿੱਚ ਆਉਂਦਾ ਵੇਖਿਆ ਕਿ ਉਹ ਕੋਈ ਤਰ੍ਹਾਂ ਸਮਝ ਰੱਖਣਾ ਨਹੀਂ ਚਾਹੀਦਾ ਜਿਹੜੇ ਗੁਰੂ ਤੋਂ ਬੇਮੁਖ ਹੋਈ ਹੈ ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਸਿਵਾ ਦੇ ਦੇਣਾ ਚਾਹੀਦਾ ਸੀ ਕਦੋਂ ਕੇਸ ਚੱਲਦਾ ਸੀ ਕਦੋਂ ਦੇਖੋ 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾ ਕੀ ਹੁੰਦਾ ਰਿਹਾ ਉਹ ਕਾਲਤਾ ਦੇ ਜਿਹੇ ਸ਼੍ਰੋਮਣੀ ਗੁਰਦਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਹੈ ਐਡੀ ਬੜੀ ਸਾਤਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਚੋਂ ਨਿਕਲੀ ਆ ਉਹ ਸੰਸਥਾ ਦਾ ਪ੍ਰਧਾਨ ਬਣਨਾ ਅਸੀਂ ਤਾਂ ਕਹਿੰਦੇ ਜਿਹਨੇ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਾਲੁਕ ਕਰਨਾ ਚਾਹੀਦਾ ਉਹਨਾਂ ਤੋਂ ਸਵਾਲ ਪੁੱਛਣੇ ਚਾਹੀਦੇ ਆ ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁਬਧਾ ਹੈ ਉਹ ਦੂਰ ਕੀਤੀ ਜਾ ਪਾਉਂ ਦੇ ਵਿੱਚ ਬਹੁਤ ਵੱਡੀਆਂ ਦੁਬਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਪਾਉਂ ਦੇ ਵਿੱਚ ਬਹੁਤ ਵੱਡੇ ਬਦਲ ਤੇ ਨਗਾਰ ਆਇਆ ਜਿੱਥੇ ਪਿੱਛੇ ਬੇਅਦਬੀਆਂ ਦਾ ਮੁੱਦਾ ਬਹੁਤ ਪਖਿਆ ਰਿਹਾ ਉਥੇ ਇੱਕ ਅਹਿਮ ਮੁੱਦਾ ਜਿਹੜਾ ਹੈ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ 4 ਸਾਲੋਂ ਪ੍ਰਧਾਨ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅਮਰਤ ਵੀ ਛਕਿਆ ਆ ਲੇਕਿਨ ਜਿਹੜੀ ਮਰਜ਼ਾਦਾ ਉੱਤੇ ਪੂਰਾ ਨਹੀਂ ਖੜੇ ਹੋਏ ਕਿਉਂਕਿ ਇੱਕ ਤਾਂ ਉਹਨਾਂ ਦੇ ਕੁੜੀ ਮਾਰ ਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ ਉਹ ਤੋਂ ਸਜ਼ਾ ਹੋ ਚੁੱਕੀ ਆ ਇਹ ਜਮਾਨਤੇ ਉੱਪਰ ਆਏ ਹੋਏ ਆ। ਜੇ ਕੋ ਗੁਰਮਤ ਮਜਾਦਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਬਰਜਤ ਕੀਤਾ ਗਿਆ ਬਹੁਤ ਵੱਡੀ ਅਵਗਿਆ ਆ। ਦੂਜਾ ਉਹ ਰੋਮਾਂ ਦੀ ਬਿਆਦਵੀ ਕਰਦੇ ਰਹੇ ਆ। ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ। ਉਹਨਾਂ ਨੇ ਗੁਰੂ ਮਹਾਰਾਜੀ ਜੋ ਮਰਜਾਦਾ ਆ ਜਾਣ ਬੁੱਝ ਕੇ ਭੰਗ ਕੀਤੀ ਆ। ਇਹ ਕਿਸੇ ਨੇ ਵੀ ਉਹਦੀ ਬਾਤ ਤਵੱਜੋ ਨਹੀਂ ਦਿੱਤੀ ਬਹੁਤ ਕੁਛ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ ਦੇ ਸ਼ਬਦ ਆ ਰਿਹਾ ਪਰ ਕਿਸੇ ਨੇ ਉਹਦੀ ਸੁਣਾਈ ਨਹੀਂ ਕੀਤੀ ਅੱਜ ਅਸੀਂ ਇਹ ਆਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਇਸਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ ਜਿਹੜਾ ਉਹਨੂੰ ਵਿਚਾਰ ਨਹੀਂ ਰੱਖ ਕੇ ਕੋਈ ਨਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ ਇਸੇ ਤਰ੍ਹਾਂ ਬੇਨਤੀ ਕਰਨ ਵਾਸਤੇ ਕਿ ਬੀਬੀ ਜਗੀਰ ਕੌਰ ਨੂੰ ਸ੍ਰੀ ਅਕਾਲ ਸਾਹਿਬ ਤੇ ਤਲਬ ਕਰਕੇ ਉਨaltro ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜਿਹੜੀ ਅਗਗਿਆ ਸੀਗੀ ਜੂਗਰਾਸੇ ਦੀ ਮਰਜ਼ਾਦਾ ਉਹ ਭੰਗ ਕੋ ਕੀਤੀ ਤੇ ਤੁਸੀਂ ਰੋਮਾਂ ਦੀ ਬਿਆਦਵੀ ਕੋ ਕੀਤੀ ਉਹਦਾ ਸਪਸ਼ਟਿਕਰ ਲੈ ਕੇ ਉਹਨਾਂ ਨੂੰ ਧਾਰਮਿਕ ਰੋਹ ਦਿੱਤਾ ਅਨੁਸਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਸਾਡਾ ਮੰਗ ਪੱਤਰ ਸੀ ਅੱਜ ਦਾ ਜੋ ਅਸੀਂ ਸੰਗਤਾਂ ਇਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ ਸਿੰਘ ਸਾਹਿਬ ਵੱਲੋਂ ਕੀ ਛਾਛਨ ਦਿੱਤਾ ਗਿਆ ਸਿੰਘ ਸਾਹਿਬ ਵੱਲੋਂ ਭਾਸ਼ਣ ਦਿੱਤਾ ਗਿਆ ਕਿ ਅਸੀਂ ਇੱਥੇ ਜੋ ਬਣਦੀ ਕਾਰਵਾਈ ਉਹ ਕਰਾਂਗੇ ਪਿਪਲੀਗਿਰ ਕੋਰੀ ਹੋ ਲੋ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਨੂੰ ਅਸੀਂ ਪ੍ਰਵਾਨ ਕਰਦੇ ਆ ਭਾਵੇਂ ਉਹ ਵੇਦਵੀ ਕਾਣ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸੁਆਮਾਂ ਦੀ ਗੱਲ ਹੋਵੇ ਜਾਂ ਪਹਿਲੋਂ ਕੋਈ ਹੋਵੇ ਉਹਦੇ ਪਹਿਲੋਂ ਹੀ ਮੰਗ ਰਿਹਾ ਕਿ ਤੁਸੀਂ ਸਾਡੀਆਂ ਦੇਖੋ ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਆ ਜਿਹੜੀ ਉਹਨਾਂ ਸੁਧਾਰ ਲਹਿਰ ਬਣਾਈ ਗਏ ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ ਉਹਦੇ ਦੇਖੋ ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਨਾ ਮਰਜ਼ਾਦਾ ਦੇ ਵਿੱਚ ਆਉਂਦਾ ਇਸੇ ਕਰਕੇ ਇਸ ਤਰ੍ਹਾਂ ਸਮਝ ਰੱਖਣਾ ਨਹੀਂ ਚਾਹੀਦਾ ਜਿਹੜੇ ਗੁਰੂ ਤੋਂ ਬੇਮੁਖ ਹੋਈ ਹੈ ਤੇ ਉਹ ਕੇਸ ਜਦ ਚੱਲਦਾ ਸੀ ਉਹਨੂੰ ਸਿਵਾ ਦੇ ਦੇਣਾ ਚਾਹੀਦਾ ਸੀ ਕਦੋਂ ਕੇਸ ਚੱਲਦਾ ਸੀ ਕਦੋਂ ਦੇਖੋ 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾ ਕੀ ਆਉਂਦਾ ਰਿਹਾ ਉਹ ਕਾਲਤਾ ਦੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਹੈ ਐਡੀ ਬੜੀ ਸੰਸਥਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਚੋਂ ਨਿਕਲੀ ਆ ਉਹ ਸੰਸਥਾ ਦਾ ਪ੍ਰਧਾਨ ਬਣਨਾ ਅਸੀਂ ਤਾਂ ਕਹਿੰਦੇ ਜੇ ਨਹੀਂ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਾਲਬ ਕਰਨਾ ਚਾਹੀਦਾ ਉਹਨਾਂ ਤੋਂ ਸਵਾਲ ਪੁੱਛਨੇ ਚਾਹੀਦੇ ਆ ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁਬਧਾ ਹੈ ਉਹ ਦੂਰ ਕੀਤੀ ਜਾ ਪਾਉਂ ਦੇ ਵਿੱਚ ਬਹੁਤ ਵੱਡੀਆਂ ਦੁਬਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਪਾਉਂ ਦੇ ਵਿੱਚ ਬਹੁਤ ਵੱਡੇ ਬਦਲ ਤੇ ਨਗਾਰ ਆਇਆ ਜਿੱਥੇ ਪਿੱਛੇ ਬੇਦਵੀਆਂ ਦਾ ਮੁੱਦਾ ਬਹੁਤ ਪਖਿਆ ਰਿਆ ਉਥੇ ਇੱਕ ਅਹਿਮ ਮੁੱਦਾ ਜਿਹੜਾ ਹੈ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ 4 ਸਾਲੋਂ ਪ੍ਰਧਾਨ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅਮਰਤ ਵੀ ਛਕਿਆ ਆ ਲੇਕਿਨ ਜਿਹੜੀ ਮਰਜ਼ਾ ਦਾ ਉੱਤੇ ਪੂਰਾ ਨਹੀਂ ਖੜੇ ਹੋਏ ਕਿਉਂਕਿ ਇੱਕ ਤਾਂ ਉਹਨਾਂ ਦੇ ਕੁੜੀ ਮਾਰਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ ਉਹ ਤੋਂ ਸਜ਼ਾ ਹੋ ਚੁੱਕੀ ਆ ਹਜੇ ਜ਼ਮਾਨਤੇ ਉੱਪਰ ਆਏ ਹੋਏ ਆ। ਜੇ ਕੋ ਗੁਰਮਤ ਮਜਾਦਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਵਰਜਿਤ ਕੀਤਾ ਗਿਆ ਬਹੁਤ ਵੱਡੀ ਅਵਗਿਆ ਆ। ਦੂਜਾ ਉਹ ਰੋਮਾਂ ਦੀ ਬਿਆਦਵੀ ਕਰਦੇ ਰਹੇ ਆ। ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ। ਉਹਨਾਂ ਨੇ ਗੁਰੂ ਮਹਾਰਾਜੀ ਜੋ ਮਰਜਾਦਾ ਆ ਜਾਣ ਬੁੱਝ ਕੇ ਭੰਗ ਕੀਤੀ ਆ। ਇਹ ਕਿਸੇ ਨੇ ਵੀ ਉਹਦੀ ਵੱਲ ਤਵੱਜੋ ਨਹੀਂ ਦਿੱਤੀ ਬਹੁਤ ਕੁਝ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ ਦੇ ਸ਼ਬਦ ਆ ਰਿਹਾ ਪਰ ਕਿਸੇ ਨੇ ਉਹਦੀ ਸੜਾਈ ਨਹੀਂ ਕੀਤੀ ਅੱਜ ਅਸੀਂ ਇਹ ਹਾਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਪਿਛਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁੰਤਾ ਜਿਹੜਾ ਉਹਨੂੰ ਵਿਚਾਰ ਨਹੀਂ ਰੱਖ ਕੇ ਕੋਈ ਦਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ ਇਸੇ ਤਰ੍ਹਾਂ ਬੇਨਤੀ ਕਰਨ ਵਾਸਤੇ ਕਿ ਬੀਬੀ ਜ਼ਗੀਰ ਕੌਰ ਨੂੰ ਸ਼੍ਰੀ ਕਾਲ ਸਾਹਿਬ ਤੇ ਤਲਬ ਕਰਕੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜੋੜੀ ਅਵਗਿਆ ਸੀ ਕੀ ਗੁਰੂ ਘਰ ਦੀ ਮਰਜ਼ਾਦਾ ਉਹ ਭੰਗ ਕੋ ਕੀਤੀ ਤੇ ਤੁਸੀਂ ਰੋਮਾਂ ਦੀ ਬਿਆਦਵੀ ਕੋ ਕੀਤੀ ਉਹਦਾ ਸਪਸ਼ਟਿਕਰ ਲੈ ਕੇ ਉਹਨਾਂ ਨੂੰ ਧਾਰਮਿਕ ਰੋਹ ਰੀਤਾਂ ਅਨੁਸਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਸਾਡਾ ਮੰਗ ਪੱਤਰ ਸੀ ਅੱਜ ਦਾ ਜੋ ਅਸੀਂ ਸੰਗਤਾਂ ਇਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ ਸਿੰਘ ਸਾਹਿਬ ਵੱਲੋਂ ਪੀਰ ਸ਼ਾਹ ਸੰਤ ਜੀ ਤੱਕ ਗਿਆ ਸਿੰਘ ਸਾਹਿਬ ਵੱਲੋਂ ਭਾਸ਼ਣ ਦਿੱਤਾ ਗਿਆ ਕਿ ਅਸੀਂ ਇੱਥੇ ਜੋ ਬੰਦੀ ਕਾਰਮਿਓ ਕਰਾਂਗੇ ਪੀਪੀਜੀਗਿਰ ਕੋ ਰੀ ਹੁ ਲੋ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਉਹ ਨੂੰ ਅਸੀਂ ਪ੍ਰਵਾਨ ਕਰਦੇ ਆਂ ਭਾਵੇਂ ਉਹ ਵੇਦਵੀ ਕਾਣ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸਮਾਵਾ ਦੀ ਗੱਲ ਹੋਵੇ ਜਾਂ ਪਹਿਲੋਂ ਕੋਈ ਹੋਵੇ ਉਹਦੇ ਪਹਿਲੋਂ ਹੀ ਮੰਗ ਰਿਹਾ ਕਿ ਜੇ ਸਾਡੀਆਂ ਦੇਖੋ ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਹੈ ਵੀ ਅਸੀਂ ਗਲਤੀਆਂ ਮੰਨਦੇ ਆਂ ਜਿਹੜੀ ਉਹਨ ਸੁਧਾਰ ਲਹਿਰ ਬਣਾਈ ਗਿਆ ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ ਉਹ ਵੀ ਦੇਖੋ ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਨਾ ਮਰਜ਼ਾਦਾ ਦੇ ਵਿੱਚ ਆਉਂਦਾ ਵੇਖੇ ਕਿ ਉਹ ਪ੍ਰਤਰਾਸਮਦ ਰੱਖਣਾ ਨਹੀਂ ਚਾਹੀਦਾ ਜਿਹੜੇ ਗੁਰੂ ਤੋਂ ਬੇਮੁਖ ਹੋਈ ਹੈ ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਛਿਬਾ ਦੇ ਦੇਣਾ ਚਾਹੀਦਾ ਸੀ ਕਦੋਂ ਕੇਸ ਚੱਲਦਾ ਸੀ ਕਦੋਂ ਦੇਖੋ 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾ ਕੀ ਹੁੰਦਾ ਰਿਹਾ ਉਹ ਕਾਲਤਾ ਦੇ ਜਿਹੇ ਜਰੋਮਨੀ ਕੁਰਤਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਆ ਐਡੀ ਬੜੀ ਸੰਸਥਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਤੋਂ ਨਿਕਲੀ ਆ ਉਹ ਸੰਸਥਾ ਦਾ ਪ੍ਰਧਾਨ ਬਣਨਾ ਅਸੀਂ ਤਾਂ ਕਹਿੰਦੇ ਜਿਹਨੇ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਾਲੁਕ ਕਰਨਾ ਚਾਹੀਦਾ ਉਹਨਾਂ ਤੋਂ ਸਵਾਲ ਪੁੱਛਨੇ ਚਾਹੀਦੇ ਆ ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁਬਧਾ ਹੈ ਉਹ ਦੂਰ ਕੀਤੀ ਜਾ ਬੌਮ ਦੇ ਵਿੱਚ ਬਹੁਤ ਵੱਡੀਆਂ ਦੁਬਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਕੌਮ ਦੇ ਵਿੱਚ ਬਹੁਤ ਵੱਡੇ ਬਦਲ ਤੇ ਨਗਾਰ ਆਇਆ ਜਿੱਥੇ ਪਿੱਛੇ ਬਿਹਤਵੀਆਂ ਦਾ ਮੁੱਦਾ ਬਹੁਤ ਭਖਿਆ ਰਿਹਾ ਉਥੇ ਇੱਕ ਅਹਿਮ ਮੁੱਦਾ ਜਿਹੜਾ ਹੈ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਕੁਰਦਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ 4 ਸਾਲੋਂ ਪ੍ਰਧਾਨ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅਮਰਤ ਵੀ ਛਕਿਆ ਆ ਲੇਕਿਨ ਜਿਹੜੀ ਮਰਜ਼ਾਦਾ ਉੱਤੇ ਪੂਰਾ ਨਹੀਂ ਖੜੇ ਹੋਏ ਕਿਉਂਕਿ ਇੱਕ ਤਾਂ ਉਹਨਾਂ ਦੇ ਕੁੜੀ ਮਾਰਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ ਉਹ ਤੋਂ ਸਜ਼ਾ ਹੋ ਚੁੱਕੀ ਆ ਹਜੇ ਜ਼ਮਾਨਤ 'ਚ ਬਾਹਰ ਆਏ ਹੋਏ ਆ। ਜੇ ਕੋ ਗੁਰਮਤ ਮਜਾਦਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਬਰਜਤ ਕੀਤਾ ਗਿਆ ਬਹੁਤ ਵੱਡੀ ਅਵਗਿਆ ਆ। ਦੂਜਾ ਉਹ ਰੋਮਾਂ ਦੀ ਬਿਆਦਵੀ ਕਰਦੇ ਰਹੇ ਆ। ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ। ਉਹਨਾਂ ਨੇ ਗੁਰੂ ਮਹਾਰਾਜੀ ਜੋ ਮਰਜਾਦਾ ਆ ਜਾਣ ਬੁੱਝ ਕੇ ਭੰਗ ਕੀਤੀ ਆ। ਇਹ ਕਿਸੇ ਨੇ ਵੀ ਉਹਦੀ ਬਾਤ ਤਵੱਜੋ ਨਹੀਂ ਦਿੱਤੀ ਬਹੁਤ ਕੁਸ਼ਲ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ ਦੇ ਸ਼ਬਦ ਆ ਰਿਹਾ ਪਰ ਕਿਸੇ ਨੇ ਉਹਦੀ ਸਣਾਈ ਨਹੀਂ ਕੀਤੀ ਅੱਜ ਅਸੀਂ ਇਹ ਆਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਪਿਛਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁੰਤਾ ਜਿਹੜਾ ਉਹਨੂੰ ਵਿਚਾਰ ਨਹੀਂ ਰੱਖ ਕੇ ਕੋਈ ਨਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ ਇਸੇ ਤਰ੍ਹਾਂ ਬੇਨਤੀ ਕਰਨ ਵਾਸਤੇ ਕਿ ਬੀਬੀ ਜ਼ਗੀਰ ਕੌਰ ਨੂੰ ਸ਼੍ਰੀ ਅਕਾਲ ਸਾਹਿਬ ਤੇ ਤਲਬ ਕਰਕੇ ਉਨotro ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜਿਹੜੀ ਅਗਗਿਆ ਸੀਗੀ ਜੂਬਾਸੇ ਵਿੱਚ ਮਰਜ਼ਾਦਾ ਉਹ ਭੰਗ ਕੋ ਕੀਤੀ ਤੇ ਤੁਸੀਂ ਰੋਮਾਂ ਦੀ ਬਿਆਦਵੀ ਕੋ ਕੀਤੀ ਉਹਦਾ ਸਪਸ਼ਟਿਕਲ ਲੈ ਕੇ ਉਹਨਾਂ ਨੂੰ ਧਾਰਮਿਕ ਰੋਹ ਰਿੱਤਾਂ ਅਨਸਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਸਾਡਾ ਮੰਗ ਪੱਤਰ ਸੀ ਅੱਜ ਦਾ ਜੋ ਅਸੀਂ ਸਜਤਾ ਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ ਸਿੰਘ ਸਾਹਿਬ ਵੱਲੋਂ ਕੀ ਛਾਣ ਦਿੱਤਾ ਗਿਆ ਸਿੰਘ ਸਾਹਿਬ ਵੱਲੋਂ ਭਾਸ਼ਣ ਦਿੱਤਾ ਗਿਆ ਕਿ ਅਸੀਂ ਇੱਥੇ ਜੋ ਬੰਦ ਦੀ ਕਾਰਮੀਓ ਕਰਾਂਗੇ ਪੀਪੀਜੀ ਗਿਰ ਕੋਰੀ ਹੋ ਲੋ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਨੂੰ ਅਸੀਂ ਪ੍ਰਵਾਨ ਕਰਦੇ ਆਂ ਭਾਵੇਂ ਉਹ ਬੇਦਬੀ ਕਾਣ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸਮਾਵਾ ਦੀ ਗੱਲ ਹੋਵੇ ਜਾਂ ਪਹਿਲੋਂ ਕੋਈ ਹੋਵੇ ਉਹਦੇ ਪਹਿਲੋਂ ਹੀ ਮੰਗ ਰਿਹਾ ਕਿ ਜੇ ਸਾਡੀਆਂ ਦੇਖੋ ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਆਂ ਜਿਹੜੀਆਂ ਉਹਨਾਂ ਸੁਧਾਰ ਲੈਰ ਬਣਾਈਆਂ ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ ਖੁਦ ਦੇਖੋ ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਨ ਮਰਜ਼ਾਦਾ ਦੇ ਵਿੱਚ ਆਉਂਦਾ ਇਸੇ ਕਾਨੂੰਨ ਕੋਈ ਇਸ ਤਰ੍ਹਾਂ ਸਮਝ ਰੱਖਣਾ ਨਹੀਂ ਚਾਹੀਦਾ ਜਿਹੜੇ ਗੁਰੂ ਤੋਂ ਬੇਮੁਖ ਹੋਈ ਆ ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਸਿਵਾ ਦੇ ਦੇਣਾ ਚਾਹੀਦਾ ਸੀ ਕਦੋਂ ਕੇਸ ਚੱਲਦਾ ਸੀ ਕਦੋਂ ਇੱਕੋ 7-8 ਸਾਲ ਪਹਿਲਾਂ ਅਨੁਸਾਰ ਨੂੰ ਪਤਾ ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾ ਕੀ ਆਉਂਦਾ ਰਿਹਾ ਉਹ ਕਾਲਤਾ ਦੀ ਜਿਹੜਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਆ ਐਡੀ ਬੜੀ ਸੰਸਥਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਚੋਂ ਨਿਕਲੀ ਆ ਉਹ ਸੰਸਥਾ ਦਾ ਪ੍ਰਧਾਨ ਬਣਨਾ ਅਸੀਂ ਤਾਂ ਕਹਿੰਦੇ ਜਿਹਨੇ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਾਲੁਕ ਕਰਨਾ ਚਾਹੀਦਾ ਉਹਨਾਂ ਤੋਂ ਸਵਾਲ ਪੁੱਛਨੇ ਚਾਹੀਦੇ ਆ ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁਬਧਾ ਹੈ ਉਹ ਦੂਰ ਕੀਤੀ ਜਾ ਬੌਮ ਦੇ ਵਿੱਚ ਬਹੁਤ ਵੱਡੀਆਂ ਦੁਬਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਫੌਮ ਦੇ ਵਿੱਚ ਬਹੁਤ ਵੱਡੇ ਬੱਧ ਤੇ ਨਗਾਰ ਆਇਆ ਜਿੱਥੇ ਪਿੱਛੇ ਬੇਅਦਬੀਆਂ ਦਾ ਮੁੱਦਾ ਬਹੁਤ ਪਖਿਆ ਰਿਆ ਉਥੇ ਇੱਕ ਅਹਿਮ ਮੁੱਦਾ ਜਿਹੜਾ ਆ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਕੁਰਦਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ 4 ਸਾਲੋਂ ਪ੍ਰਧਾਨ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅਮਰਤ ਵੀ ਛਕਿਆ ਆ ਲੇਕਿਨ ਜਿਹੜੀ ਮਰਜ਼ਾਦਾ ਉੱਤੇ ਪੂਰਾ ਨਹੀਂ ਖੜੇ ਹੋਏ ਕਿਉਂਕਿ ਇੱਕ ਤਾਂ ਉਹਨਾਂ ਦੇ ਕੁੜੀ ਮਾਰਦਾ ਕੇਸ ਜਿਹੜਾ ਚੱਲਦਾ ਹੈ ਅਦਾਲਤ ਦੇ ਵਿੱਚ ਉਹ ਤੋਂ ਸਜ਼ਾ ਹੋ ਚੁੱਕੀ ਆ ਹਜੇ ਜ਼ਮਾਨਤੇ ਉੱਾਰ ਆਏ ਹੋਏ ਆ। ਜੇ ਕੋ ਗੁਰਮਤ ਮਜਾਜ਼ਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਵਰਜਿਤ ਕੀਤਾ ਗਿਆ ਬਹੁਤ ਵੱਡੀ ਅਵਗਿਆ ਆ। ਦੂਜਾ ਉਹ ਰੋਮਾਂ ਦੀ ਬਿਆਦਵੀ ਕਰਦੇ ਰਹੇ ਆ। ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਉਹਨਾਂ ਨੇ ਗੁਰੂ ਮਹਾਰਾਜੀ ਜੋ ਮਰਜਾਜ਼ਾ ਆ ਜਾਣ ਬੋਝ ਕੇ ਭੰਗ ਕੀਤੀ ਆ। ਇਹ ਕਿਸੇ ਨੇ ਵੀ ਉਹਦੀ ਬਾਤ ਤਵੱਜੋ ਨਹੀਂ ਦਿੱਤੀ ਬਹੁਤ ਕੋਸ਼ਿਸ਼ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ ਚ ਛਪਦਾ ਰਿਹਾ ਪਰ ਕਿਸੇ ਨੇ ਉਹਦੀ ਸੁਣਾਈ ਨਹੀਂ ਕੀਤੀ ਅੱਜ ਅਸੀਂ ਇਹ ਆਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਪਿਛਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ ਜਿਹੜਾ ਉਹਨੂੰ ਵਿਚਾਰ ਨਹੀਂ ਰੱਖ ਕੇ ਕੋਈ ਨਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ ਇਸੇ ਤਰ੍ਹਾਂ ਬੇਨਤੀ ਕਰਵਾਤੇ ਕਿ ਬੀਬੀ ਜ਼ਗੀਰ ਕੌਰ ਨੂੰ ਸ਼੍ਰੀ ਕਾਲ ਸਾਹਿਬ ਤੇ ਤਲਬ ਕਰਕੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜਿਹੜੀ ਅਵਗਿਆ ਸੀਗੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਜ਼ਾ ਦਾ ਉਹ ਭੰਗਕੋ ਕੀਤੀ ਤੇ ਤੁਸੀਂ ਰੋਮਾਂ ਦੀ ਬਿਆਦਵੀ ਕੋ ਕੀਤੀ ਉਹਦਾ ਸਪਸ਼ਟਿਕਰ ਲੈ ਕੇ ਉਹਨਾਂ ਨੂੰ ਧਾਰਮਿਕ ਰੋਹ ਰੀਤਾਂ ਅਨੁਸਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਸਾਡਾ ਮੰਗ ਪੱਤਰ ਸੀ ਅੱਜ ਦਾ ਜੋ ਅਸੀਂ ਸੰਗਤਾਂ ਇਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ ਸਿੰਘ ਸਾਹਿਬ ਵੱਲੋਂ ਕੀ ਸ਼ਾਸ਼ਨ ਦਿੱਤਾ ਗਿਆ ਸਿੰਘ ਸਾਹਿਬ ਵੱਲੋਂ ਭਾਸ਼ਣ ਦਿੱਤਾ ਗਿਆ ਕਿ ਅਸੀਂ ਇੱਥੇ ਜੋ ਬੰਦ ਦੀ ਕਾਰਮਿਓ ਕਰਾਂਗੇ ਬੀਬੀ ਜੀ ਗਿਰ ਕੋ ਰੀ ਹਲੋ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਉਹ ਅਸੀਂ ਪ੍ਰਵਾਨ ਕਰਦੇ ਆ ਭਾਵੇਂ ਉਹ ਵੇਦਵੀ ਕਾਣ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸੁਆਮਾ ਦੀ ਗੱਲ ਹੋਵੇ ਜਾਂ ਪਹਿਲੂ ਕੋਈ ਹੋਵੇ ਉਹ ਤੇ ਪਹਿਲੋਂ ਹੀ ਮੰਗ ਰਿਹਾ ਕਿ ਤੁਸੀਂ ਸਾਡੀਆਂ ਦੇਖੋ ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਆ ਜਿਹੜੀਆਂ ਉਹ ਸੁਧਾਰ ਲਹਿਰ ਬਣਾਈ ਆ ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ ਉਹ ਤੇ ਦੇਖੋ ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਨ ਮਰਜ਼ਾਦਾ ਦੇ ਵਿੱਚ ਆਉਂਦਾ ਬਸ ਇੱਕ ਗੁਰੂ ਕੋਈ ਤਰ੍ਹਾਂ ਸਮਝ ਰੱਖਣਾ ਨਹੀਂ ਚਾਹੀਦਾ ਜਿਹੜੇ ਗੁਰੂ ਤੋਂ ਬੇਮੁਖ ਹੋਈ ਆ ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਛਿਬਾ ਦੇ ਦੇਣਾ ਚਾਹੀਦਾ ਸੀ ਕਦੋਂ ਕੇਸ ਚੱਲਦਾ ਸੀ ਕਦੋਂ ਦੇਖੋ 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾ ਕੀ ਹੁੰਦਾ ਰਿਹਾ ਉਹ ਕਾਲਤਾ ਦੇ ਜਿਹੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਆ ਐਂਟੀ ਬੜੀ ਸਤਤਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਚੋਂ ਨਿਕਲੀ ਆ ਉਹ ਸਤਤਾ ਦਾ ਪ੍ਰਧਾਨ ਬਣਨਾ ਅਸੀਂ ਤਾਂ ਕਹਿੰਦੇ ਜੇ ਨਹੀਂ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਾਲਬ ਕਰਨਾ ਚਾਹੀਦਾ ਉਹਨਾਂ ਤੋਂ ਸਵਾਲ ਪੁੱਛਣੇ ਚਾਹੀਦੇ ਆ ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁਬਧਾ ਹੈ ਉਹ ਦੂਰ ਕੀਤੀ ਜਾ ਪਾਉਂ ਦੇ ਵਿੱਚ ਬਹੁਤ ਵੱਡੀਆਂ ਦੁਬਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਕੌਮ ਦੇ ਵਿੱਚ ਬਹੁਤ ਵੱਡੇ ਬਦਲ ਤੇ ਨਗਾਰ ਆਇਆ ਜਿੱਥੇ ਪਿੱਛੇ ਬੇਦਬੀਆਂ ਦਾ ਮੁੱਦਾ ਬਹੁਤ ਖਿਆ ਰਿਹਾ ਉਥੇ ਇੱਕ ਅਹਿਮ ਮੁੱਦਾ ਜਿਹੜਾ ਹੈ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਕੁਰਦਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ 4 ਸਾਲੋਂ ਪ੍ਰਧਾਨ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅਮਰਤ ਵੀ ਛਕਿਆ ਆ ਲੇਕਿਨ ਜਿਹੜੀ ਮਰਜ਼ਾ ਦਾ ਉੱਤੇ ਪੂਰਾ ਨਹੀਂ ਖੜੇ ਹੋਏ ਕਿਉਂਕਿ ਇੱਕ ਤਾਂ ਉਹਨਾਂ ਦੇ ਕੁੜੀ ਮਾਰਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ ਉਹ ਤੋਂ ਸਜ਼ਾ ਹੋ ਚੁੱਕੀ ਆ ਇਹ ਜਮਾਨਤੇ ਉੱਪਰ ਆਏ ਹੋਏ ਆ ਜੇ ਕੋ ਗੁਰਮਤ ਮਜਾਦਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਬਰਜਤ ਕੀਤਾ ਗਿਆ ਬਹੁਤ ਵੱਡੀ ਅਵਗਿਆ ਆ ਦੂਜਾ ਉਹ ਰੋਮਾ ਦੀ ਬਿਆਦਵੀ ਕਰਦੇ ਰਹੇ ਆ ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਉਹਨਾਂ ਨੇ ਗੁਰੂ ਮਹਾਰਾਜੀ ਜੋ ਮਰਜਾਦਾ ਆ ਜਾਣ ਬੁੱਝ ਕੇ ਭੰਗ ਕੀਤੀ ਆ ਇਹ ਕਿਸੇ ਨੇ ਵੀ ਉਹਦੀ ਬਾਤ ਤਵੱਜੋ ਨਹੀਂ ਦਿੱਤੀ ਬਹੁਤ ਕੁਛ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ ਦੇ ਸ਼ਬਦ ਆ ਰਿਹਾ ਪਰ ਕਿਸੇ ਨੇ ਉਹਦੀ ਸਨਾਈ ਨਹੀਂ ਕੀਤੀ ਅੱਜ ਅਸੀਂ ਇਹ ਆਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਇਸਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁਤਾਜੜਾ ਉਹਨੂੰ ਵਿਚਾਰ ਨਹੀਂ ਰੱਖ ਕੇ ਕੋਈ ਨਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ ਇਸੇ ਤਰ੍ਹਾਂ ਬੇਨਤੀ ਕਰਨ ਵਾਸਤੇ ਕਿ ਬੀਬੀ ਜਗੀਰ ਕੌਰ ਨੂੰ ਸ਼੍ਰੀ ਅਕਾਲ ਸਾਹਿਬ ਤੇ ਤਲਬ ਕਰਕੇ ਉਨaltro ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਕਿਉਂਰੀ ਅਗਗਿਆ ਸੀਗੀ ਜੂਗਰਾਸੇ ਦੇ ਮਰਜਾਦਾ ਉਹ ਭੰਗ ਤੋਂ ਕੀਤੀ ਤੇ ਤੁਸੀਂ ਰੋਮਾਂ ਦੀ ਬਿਆਦਵੀ ਕੋ ਕੀਤੀ ਉਹਦਾ ਸਪਸ਼ਟਿਕਲ ਲੈ ਕੇ ਉਹਨਾਂ ਨੂੰ ਧਾਰਮਿਕ ਰੋਹ ਦਿੱਤਾਨ ਸਾਲ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਸਾਡਾ ਮੰਗ ਪੱਤਰ ਸੀ ਅੱਜ ਦਾ ਜੋ ਅਸੀਂ ਸਜਤਾ ਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ ਸਿੰਘ ਸਾਹਿਬ ਵੱਲੋਂ ਕੀ ਛਾਛਨ ਤਿਆਰੀ ਸਿੰਘ ਸਾਹਿਬ ਵੱਲੋਂ ਭਾਸ਼ਣ ਦਿੱਤਾ ਗਿਆ ਕਿ ਅਸੀਂ ਇੱਥੇ ਜੋ ਬਣਦੀ ਕਾਰਮੀਓ ਕਰਾਂਗੇ ਪੱਪੀ ਬਿਜਗੀਰ ਕੋਲ ਰੀ ਹਲੋ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਨੂੰ ਅਸੀਂ ਪ੍ਰਵਾਨ ਕਰਦੇ ਆਂ ਭਾਵੇਂ ਉਹ ਫੇਰ ਵੀ ਕਾਣ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸੁਆਮਾਂ ਦੀ ਗੱਲ ਹੋਵੇ ਜਾਂ ਪਹਿਲੋਂ ਕੋਈ ਹੋਵੇ ਉਹਦੇ ਪਹਿਲੋਂ ਹੀ ਮੰਗ ਰਿਹਾ ਕਿ ਜੇ ਸਾਡੀਆਂ ਦੇਖੋ ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਆਂ ਜਿਹੜੀਆਂ ਉਹਨ ਸਿਹਾਰ ਲੈਰ ਬਣਾਈ ਗਏ ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ ਉਹਦੇ ਦੇਖੋ ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਮਰਜ਼ਾਦਾ ਦੇ ਵਿੱਚ ਆਉਂਦਾ ਦੇ ਸੇਕ ਨੂੰ ਕਿਸ ਤਰ੍ਹਾਂ ਸਮਝ ਰੱਖਣਾ ਨਹੀਂ ਚਾਹੀਦਾ ਜਿਹੜੇ ਗੁਰੂ ਤੋਂ ਬੇਮੁਖ ਹੋਈ ਆ ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਸਿਵਾ ਦੇ ਦੇਣਾ ਚਾਹੀਦਾ ਸੀ ਕਦੋਂ ਕੇਸ ਚੱਲਦਾ ਸੀ ਕਦੋਂ ਦੇਖੋ 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾ ਕੀ ਹੁੰਦਾ ਰਿਹਾ ਉਹ ਕਾਲਤਾ ਦੀ ਜਿਹੜਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਆ ਐਡੀ ਬੜੀ ਸੰਸਥਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਚੋਂ ਨਿਕਲੀ ਆ ਉਹ ਸੰਸਥਾ ਦਾ ਪ੍ਰਧਾਨ ਬਣਨਾ ਅਸੀਂ ਤਾਂ ਕਹਿੰਦੇ ਜਿਹਨੇ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਾਲੁਕ ਕਰਨਾ ਚਾਹੀਦਾ ਉਹਨਾਂ ਤੋਂ ਸਵਾਲ ਪੁੱਛਨੇ ਚਾਹੀਦੇ ਆ ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁਬਧਾ ਹੈ ਉਹ ਦੂਰ ਕੀਤੀ ਜਾ ਬੌਮ ਦੇ ਵਿੱਚ ਬਹੁਤ ਵੱਡੀਆਂ ਦੁਬਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਬੌਮ ਦੇ ਵਿੱਚ ਬਹੁਤ ਵੱਡੇ ਬੱਧ ਤੇ ਨਗਾਰ ਆਇਆ ਜਿੱਥੇ ਪਿੱਛੇ ਬੇਅਦਬੀਆਂ ਦਾ ਮੁੱਦਾ ਬਹੁਤ ਪਖਿਆ ਰਿਹਾ ਉਥੇ ਇੱਕ ਅਹਿਮ ਮੁੱਦਾ ਜਿਹੜਾ ਆ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਕੁਰਦਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ 4 ਸਾਲੋਂ ਪ੍ਰਧਾਨ ਰਹੇ ਆ ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅਮਰਤ ਵੀ ਛਕਿਆ ਆ ਲੇਕਿਨ ਜਿਹੜੀ ਮਰਜ਼ਾਦਾ ਉੱਤੇ ਪੂਰਾ ਨਹੀਂ ਖੜੇ ਹੋਏ ਕਿਉਂਕਿ ਇੱਕ ਤਾਂ ਉਹਨਾਂ ਦੇ ਕੁੜੀ ਮਾਰਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ ਉਹ ਤੋਂ ਸਜ਼ਾ ਹੋ ਚੁੱਕੀ ਆ ਹਜੇ ਜ਼ਮਾਨਤ 'ਚ ਬਾਹਰ ਆਏ ਹੋਏ ਆ। ਜੇ ਕੋ ਗੁਰਮਤ ਮਜਾਦਾ ਵਿੱਚ ਜਿਹੜਾ ਕੁੜੀ ਮਾਰ ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਬਰਜਤ ਕੀਤਾ ਗਿਆ ਬਹੁਤ ਵੱਡੀ ਅਵਗਿਆ ਆ। ਦੂਜਾ ਉਹ ਰੋਮਾਂ ਦੀ ਬੇਅਦਬੀ ਕਰਦੇ ਰਹੇ ਆ। ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ। ਉਹਨਾਂ ਨੇ ਗੁਰੂ ਮਹਾਰਾਜ ਦੀ ਜੋ ਮਰਜਾਦਾ ਆ ਜਾਣ ਬੁੱਝ ਕੇ ਭੰਗ ਕੀਤੀ ਆ। ਇਹ ਕਿਸੇ ਨੇ ਵੀ ਉਹਦੀ ਬਾਤ ਤਵੱਜੋ ਨਹੀਂ ਦਿੱਤੀ ਬਹੁਤ ਕੋਸ਼ਿਸ਼ ਸੋਸ਼ਲ ਮੀਡੀਆ ਤੇ ਮੀਡੀਆ ਤੇ ਅਖਬਾਰਾਂ ਚ ਛਪਦਾ ਰਿਹਾ ਪਰ ਕਿਸੇ ਨੇ ਉਹਦੀ ਸਨਾਈ ਨਹੀਂ ਕੀਤੀ ਅੱਜ ਅਸੀਂ ਇਹ ਆਸ ਲੈ ਕੇ ਆਏ ਆ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਪਿਛਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ ਜਿਹੜਾ ਉਹਨੂੰ ਵਿਚਾਰ ਨਹੀਂ ਰੱਖ ਕੇ ਕੋਈ ਨਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ ਇਸੇ ਤਰ੍ਹਾਂ ਬੇਨਤੀ ਕਰਵਾਤੇ ਕਿ ਬੀਬੀ ਜ਼ਗੀਰ ਕੌਰ ਨੂੰ ਸ਼੍ਰੀ ਕਾਲ ਸਾਹਿਬ ਤੇ ਤਲਬ ਕਰਕੇ ਉਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜਿਹੜੀ ਅਵਗਿਆ ਸੀਗੀ ਜੂਗਰਾਸੇ ਦੀ ਮਰਜ਼ਾਦਾ ਉਹ ਭੰਗ ਕੋ ਕੀਤੀ ਤੇ ਤੁਸੀਂ ਰੋਮਾਂ ਦੀ ਬਿਆਦਵੀ ਕੋ ਕੀਤੀ ਉਹਦਾ ਸਪਸ਼ਟਿਕਰ ਲੈ ਕੇ ਉਹਨਾਂ ਨੂੰ ਧਾਰਮਿਕ ਰੋਹ ਰੀਤਾਂ ਅਨੁਸਾਰ ਉਹਨਾਂ ਸਜ਼ਾ ਦਿੱਤੀ ਜਾਵੇ ਇਹ ਸਾਡਾ ਮੰਗ ਪੱਤਰ ਸੀ ਅੱਜ ਦਾ ਜੋ ਅਸੀਂ ਸੰਗਤਾਂ ਇਕੱਤਰ ਹੋ ਕੇ ਇੱਥੇ ਆਈਆਂ ਦੇਣ ਆਏ ਸੀ ਸਿੰਘ ਸਾਹਿਬ ਵੱਲੋਂ ਕੀ ਸ਼ਾਸ਼ਨ ਦਿੱਤਾ ਗਿਆ ਸਿੰਘ ਸਾਹਿਬ ਵੱਲੋਂ ਭਾਸ਼ਣ ਦਿੱਤਾ ਗਿਆ ਕਿ ਅਸੀਂ ਇੱਥੇ ਜੋ ਬੰਦ ਦੀ ਕਾਰਮਿਓ ਕਰਾਂਗੇ ਪੱਪੀ ਜੀ ਗਿਰ ਕੋਰੀ ਹੋ ਲੋ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਉਹ ਨੂੰ ਅਸੀਂ ਪ੍ਰਵਾਨ ਕਰਦੇ ਆਂ ਭਾਵੇਂ ਉਹ ਵੇਦਵੀ ਕਾਣ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸਮਾਵਾ ਦੀ ਗੱਲ ਹੋਵੇ ਜਾਂ ਪਹਿਲੂ ਕੋਈ ਹੋਵੇ ਉਹ ਤੇ ਪਹਿਲੂ ਹੀ ਮੰਗ ਰਿਹਾ ਕਿ ਜੀ ਸਾਡੀਆਂ ਦੇਖੋ ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਆਂ ਜਿਹੜੀਆਂ ਉਹਨ ਸੁਧਾਰ ਲਹਿਰ ਬਣਾਈ ਗਏ ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ ਉਹ ਤੇ ਦੇਖੋ ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰ ਨੜੀ ਮਾਰ ਨ ਮਰਜ਼ਾਦਾ ਦੇ ਵਿੱਚ ਆਉਂਦਾ ਵੇ ਸੇਕ ਨੂੰ ਪਹਿਤਰਾ ਸਮਝ ਰੱਖਣਾ ਨਹੀਂ ਚਾਹੀਦਾ ਜਿਹੜੇ ਗੁਰੂ ਤੋਂ ਬੇਮੁਖ ਹੋਈ ਆ ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਛਿਬਾ ਦੇ ਦੇਣਾ ਚਾਹੀਦਾ ਸੀ ਕਦੋਂ ਕੇਸ ਚੱਲਦਾ ਸੀ ਕਦੋਂ ਦੇਖੋ 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾ ਕੀ ਹੁੰਦਾ ਰਿਹਾ ਉਹ ਕਾਲਤਾ ਦੇ ਜਿਹੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਆ ਐਂਟੀ ਬੜੀ ਸਤਤਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਚੋਂ ਨਿਕਲੀ ਆ ਉਹ ਸਤਤਾ ਦਾ ਪ੍ਰਧਾਨ ਬਣਨਾ ਅਸੀਂ ਤਾਂ ਕਹਿੰਦੇ ਜੇ ਨਹੀਂ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਾਲਬ ਕਰਨਾ ਚਾਹੀਦਾ ਉਹਨਾਂ ਤੋਂ ਸਵਾਲ ਪੁੱਛਣੇ ਚਾਹੀਦੇ ਆ ਤਾਂ ਜੋ ਸੰਘਰਸ਼ ਦੇ ਵਿੱਚ ਜਿਹੜੇ ਦੁੱਬਦਾ ਆ ਦੂਰ ਕੀਤੀ ਜਾ ਪਾਉਂ ਦੇ ਵਿੱਚ ਬਹੁਤ ਵੱਡੀਆਂ ਦੁੱਬਦਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹਦੇ ਕਰਕੇ ਪਾਉਂ ਦੇ ਵਿੱਚ ਬਹੁਤ ਵੱਡੇ ਬਦਲ ਤੇ ਨਗਾਰ ਆਇਆ ਜਿੱਥੇ ਪਿੱਛੇ ਬੇਅਦਬੀਆਂ ਦਾ ਮੁੱਦਾ ਬਹੁਤ ਪਖਿਆ ਰਿਆ ਉਥੇ ਇੱਕ ਅਹਿਮ ਮੁੱਦਾ ਜਿਹੜਾ ਆ ਪਿਛਲੇ 10 ਸਾਲ ਪਹਿਲਾਂ ਉਹ ਸ਼੍ਰੋਮਣੀ ਕੁਰਦਰਾ ਪ੍ਰਬੰਧਕ ਕਮੇਟੀ ਦੇ